ਦੇਸ਼ ਆਜ਼ਾਦ ਹੋਏ ਨੂੰ ਕਈ ਵਰ੍ਹੇ ਬੀਤ ਚੁੱਕੇ ਹਨ, ਪਰ ferozpur ਦੇ ਸਰਹੱਦੀ ਪਿੰਡ ਗਜ਼ਨੀਵਾਲਾ ਨੂੰ ਹਾਲੇ ਤੱਕ ਇੱਕ ਪੁਲ ਨਸੀਬ ਨਹੀਂ ਹੋਇਆ। ਬੇਸ਼ੱਕ ਸਾਡੇ ਸਿਆਸਤਦਾਨ ਵੱਡੇ ਵੱਡੇ ਦਾਅਵੇ ਕਰ ਰਹੇ ਨੇ ਕਿ ਪਿੰਡਾਂ ਅਤੇ ਸ਼ਹਿਰਾਂ ਵਿੱਚ ਬਹੁਤ ਵਿਕਾਸ ਕੀਤਾ ਗਿਆ ਹੈ। ਕੋਈ ਕਹਿ ਰਿਹਾ ਹੈ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਿੱਤਾ ਹੈ ਤੇ ਕੋਈ ਸੋਨੇ ਦੀ ਚਿੜੀ ਕਹਿ ਰਿਹਾ ਹੈ, ਪਰ ਅੱਜ ਜੋ ਅਸੀਂ ਤੁਹਾਨੂੰ ਤਸਵੀਰਾਂ ਦਿਖਾਉਣ ਜਾ ਰਹੇ ਹਾਂ, ਉਹਨਾਂ ਤਸਵੀਰਾਂ ਅੱਗੇ ਸਿਆਸਤਦਾਨਾਂ ਦੇ ਸਭ ਦਾਅਵੇ ਖੋਖਲੇ ਸਾਬਿਤ ਹੁੰਦੇ ਨੇ।
ਮੇਰਾ ਨਾਮ ਇਕਬਾਲ ਸਿੰਘ ਹੈ ਜੀ, ਪਿੰਡ ਮੱਤਰ ਠਾੜੀ ਜੀ।
ਹੂੰ ਹੂੰ ਇਕਬਾਲ ਸਿੰਘ ਜੀ, ਕੱਲ੍ਹ ਦੱਸਿਆ ਜਾ ਰਿਹਾ ਕਿ ਦਰਿਆ ਵਿੱਚ ਇੱਕ ਟਰੈਕਟਰ ਟਰਾਲੀ ਜਿਹੜਾ ਉਹ ਡੁੱਬ ਗਿਆ ਸੀਗਾ।
ਹਾਂਜੀ ਹਾਂਜੀ।
ਕੀ ਕਾਰਨ ਬਣਿਆ, ਕਿਸ ਕਾਰਨ ਜਿਹੜੀ ਉਹ ਟਰੈਕਟਰ ਟਰਾਲੀ ਆ ਜਿਹੜਾ ਡੁੱਬਿਆ?
ਮੈਂ ਤਾਂ ਜੀ ਪਹਿਲਾਂ ਧੰਨਵਾਦ ਕਰਦਾ ਜੀ ਤੁਹਾਡੇ ਚੈਨਲ 'ਤੇ ਤੁਸੀਂ ਪਹੁੰਚੇ ਇੱਥੇ।
ਹੂੰ
ਇੱਥੇ ਜੀ ਕੱਲ੍ਹ ਟਰੈਕਟਰ ਡੁੱਬਿਆ ਸੀ, ਪਾਣੀ ਵੱਧ ਗਿਆ ਸੀ, ਪਤਾ ਨਹੀਂ ਰਾਤ ਨੂੰ ਕਹਿ ਰਿਹਾ ਸੀ ਸ਼ਾਇਦ ਕਿ ਪਰਸੋਂ ਰਾਤ ਵਧਿਆ ਜੀ ਪਾਣੀ।
ਹੂੰ ਹੂੰ ਹੂੰ
ਅਤੇ ਪਿਛਲੇ ਬੰਨੇ ਵੀ ਫਸਲ ਵੀ ਹੈਗੀ ਸੀ ਟਰਾਲੀ ਦੇ ਵਿੱਚ, ਅਤੇ ਸ਼ਾਇਦ ਫਸਲ ਕਹਿੰਦੇ ਉਹ ਵੀ ਨਾਲ ਹੀ ਮਤਲਬ ਪਾਣੀ ਨਾਲ ਰੁੜ ਗਈ ਹੈ ਜੀ।
ਹੂੰ ਹੂੰ
ਅਤੇ ਬਾਕੀ ਨੁਕਸਾਨ ਤਾਂ ਕਾਫੀ ਹੁੰਦਾ ਜੀ ਇੱਥੇ।
ਹੂੰ
ਵੇਖੋ ਜੀ, ਪਾਣੀ ਤਾਂ ਪਤਾ ਨਹੀਂ ਕਦੋਂ ਵੀ ਹੋ ਸਕਦਾ ਜੀ, ਉੱਪਰ ਥੱਲੇ ਹੋ ਜਾਂਦਾ ਜੀ, ਵੱਧ ਜਾਂਦਾ ਪਾਣੀ ਜੀ।
ਹੂੰ
ਅਤੇ ਬਾਕੀ ਸਰਕਾਰ ਅੱਗੇ ਇਹੀ ਮੰਗ ਕਰਦੇ ਹਾਂ ਜੀ, ਜਾਂ ਤਾਂ ਪੁਲ ਬਣ ਜੇ ਵਧੀਆ ਗੱਲ ਹੈ, ਗਰੀਬਾਂ ਦਾ ਹੱਲ ਹੋਏ। ਦੇਖੋ ਜੀ, ਇੱਥੇ ਹੁਣ ਆਸ਼ਾ ਟਰੈਕਟਰ ਡੁੱਬਿਆ ਜੀ, ਵਿਚਾਰਾ ਕੋਈ ਗਰੀਬ ਹੀ ਆ ਜੀ।
ਹੂੰ ਹੂੰ।
ਅਤੇ ਜੇ ਹੱਲ ਕੋਈ ਸਰਕਾਰ ਕਰ ਦੂ ਤਾਂ ਵਧੀਆ ਗੱਲ ਹੈ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਸ ਸਮੱਸਿਆ ਨਾਲ ਜੂਝਦਿਆਂ ਹੋਇਆ?
ਇਹ ਤਾਂ ਕਾਫੀ ਸਾਲ ਹੋ ਗਿਆ ਜੀ, ਤਕਰੀਬਨ ਮਤਲਬ ਵੀ ਕਾਫੀ ਸਾਲ ਲਾ ਲਓ, ਜਿੱਦਾਂ ਉਸ ਟਾਈਮ ਤਾਂ ਜਿੱਦਾਂ 25-30 ਸਾਲ ਲਾ ਲਓ ਜਦੋਂ ਤੱਕ।
ਹੂੰ ਹੂੰ
ਅਤੇ ਇਸ ਤੋਂ ਪਹਿਲਾਂ ਵੀ ਸ਼ਾਇਦ ਸਾਡੇ ਡੈਡੀ ਵਾਰੀ ਜਿੱਦਾਂ।
ਹੂੰ ਹੂੰ ਹੂੰ। ਕਿੰਨੀਆਂ ਕੁ ਪਰੇਸ਼ਾਨੀਆਂ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਤੁਹਾਨੂੰ ਇਸ ਪੁਲ ਦੇ ਕਾਰਨ?
ਅਤੇ ਪਰੇਸ਼ਾਨੀਆਂ ਦੇਖ ਲਓ ਜੀ, ਹੁਣ ਆ ਇੱਧਰ ਦੀ ਆ ਰਿਹਾ ਜੀ, ਇਹਨਾਂ ਲੰਘਣਾ ਪਾਰ ਜੀ, ਅਤੇ ਕਿੰਨੇ ਔਖੇ ਹੋ ਕੇ ਲੰਘਣ ਦੇ ਜੀ।
ਹੂੰ ਹੂੰ
ਥੋੜ੍ਹਾ ਦਿਖਾ ਦੇਣਾ ਜੀ, ਪਤਾ ਚੱਲ ਜੂਗਾ ਨਾਲੇ।
ਹੂੰ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਹਾਂਜੀ, ਅਸੀਂ ਆਹੀ ਮੰਗ ਕਰਦੇ ਸਰਕਾਰ ਨੂੰ ਜੀ, ਇੱਥੋਂ ਕੋਈ ਸਰਕਾਰ ਸਾਡੀ ਸੁਣੇ ਅਤੇ ਪੁਲ ਦਾ ਹੱਲ ਹੋਵੇ ਜੀ।
ਮੈਂ ਸਤਨਾਮ ਚੰਦ ਪਹਿਲਵਾਨ, ਪਿੰਡ ਮੇਰਾ ਬਾਜੇਕੀ।
ਹਾਂਜੀ ਹਾਂਜੀ।
ਮੈਂ ਹੁਣ ਕੰਪਾਈਨ ਲਿਆ ਤੇ ਇੱਥੇ ਖੜਾ ਹਾਂ ਤੇ ਪਾਰ ਜਾਣ ਦੀ ਉਡੀਕ ਕਰ ਰਿਹਾ ਹਾਂ ਤੇ ਪਾਣੀ ਬਹੁਤ ਜ਼ਿਆਦਾ ਹੈ, ਜਿੰਦੇ ਸਾਨੂੰ ਦਿੱਕਤ ਪਈ ਆਉਂਦੀ ਵੀ ਕੀ ਪਤਾ ਲੱਗਦਾ ਹੈ ਪਾਰ ਜਾਣਾ ਹੈ ਕਿ ਨਹੀਂ।
ਹੂੰ ਹੂੰ।
ਮਸ਼ੀਨਾਂ ਬੜੀਆਂ ਖੜੀਆਂ ਨੇ ਇੱਥੇ, ਸਾਰੀਆਂ ਰੁਕੀਆਂ ਖੜੀਆਂ ਨੇ।
ਇਹ ਕਿਸ ਤਰ੍ਹਾਂ ਦੀ ਜਾਨ ਜੋਖਮ 'ਚ ਲੈ ਕੇ ਤੁਸੀਂ ਪਾਰ ਲੰਘਦੇ ਹੋ, ਕਿਸ ਤਰ੍ਹਾਂ ਹੈ?
ਉਹ ਜਾਨ ਤਾਂ ਹੈ ਨਾ ਵੀ ਹਰ ਬੰਦੇ ਨੂੰ ਥੋੜ੍ਹੀ ਜਿਹੀ ਲੋੜ ਹੁੰਦੀ ਵੀ ਐਡੀਆਂ ਮਸ਼ੀਨਰੀਆਂ ਲੈ ਕੇ 25-25 ਲੱਖ ਰੁਪਈਆ ਲਾ ਤੇ ਕੁਛ ਇਹਨਾਂ ਦਾ ਪ੍ਰਾਪਤ ਕਰਨਾ।
ਹੂੰ ਹੂੰ।
ਫਿਰ ਇਹ ਗਜਨੀ ਵਾਲੇ ਦੇ ਲੋਕਾਂ ਨਾਲ ਮੇਲ ਮਿਲਾਪ ਹੈ ਜੇ ਨੂੰ ਆਂਦੇ ਵੀ ਕਿਵੇਂ ਜਾਂਦੀ ਸਾਡੀ ਫਸਲ ਵੱਢੋ, ਵੀ ਸਾਡੀ ਫਸਲ ਵੱਢਣੀ ਚਾਹੀਦੀ ਤੇ ਜਿੰਦੇ ਨਾਲ ਅਸੀਂ ਹੈ
ਹੂੰ ਹੂੰ।
ਹੂੰ ਹੂੰ।
ਗਜਨੀ ਵਾਲਾ ਮੱਖਣ ਸਰਪੰਚ ਜਿਹੜਾ ਅੱਗੇ।
ਇਹ ਤੇ ਕਿੰਨੇ ਏਕੜ ਜਿਹੜੀ ਜ਼ਮੀਨ ਹੈਗੀ ਜਿਹਨੂੰ ਤੁਹਾਨੂੰ ਪੁਲ ਨਹੀਂ ਅਜੇ ਤੱਕ ਮਿਲਿਆ ਜਿਹੜੀ?
ਇਹ ਕਿੰਨੀ ਏਕੜ ਸਾਰੀ? 2500 ਦੇ ਕਰੀਬ ਇਹ ਜ਼ਮੀਨ ਹੈ ਜਿਹੜੀ ਪੁਲ ਦੇ ਪਿੱਛੇ ਵਾਂਝੀ ਹੈ।
ਹਾਂ ਹਾਂ। ਪੁਲ ਪਿੱਛੇ ਬਣ ਜਾ।
ਪੁਲ ਪਿੱਛੇ ਸਾਰੇ ਲੋਕ ਬੜੇ ਦੁਖੀ ਨੇ।
ਕਈ ਦਹਾਕੇ ਬੀਤ ਚੁੱਕੇ, ਸਰਕਾਰਾਂ ਵਾਅਦੇ ਵੀ ਕਰ ਦਿੰਦੀਆਂ ਨੇ।
ਹਿੰਦੁਸਤਾਨ ਤੇ ਪਾਕਿਸਤਾਨ ਬਣਨ ਲਾ ਦੇ ਜਦੋਂ ਦਾ ਦੇਸ਼ ਆਜ਼ਾਦ ਹੋਇਆ, ਉਦੋਂ ਤੋਂ ਇਹ ਵਾਅਦੇ ਕਰਨ ਲੱਗੇ ਨੇ। ਕਦੇ ਕਾਂਗਰਸੀ ਆ ਗਏ ਤਾਂ ਉਹ ਵਾਅਦੇ ਕਰਦੇ ਨੇ, ਕਦੇ ਅਕਾਲੀ ਆ ਗਏ ਤਾਂ ਉਹ ਵਾਅਦੇ ਕਰਦੇ ਨੇ, ਤੇ ਹੁਣ ਤੱਕ ਤਾਂ ਨਹੀਂ ਹੋਇਆ। ਤੇ ਹੁਣ ਜਿਹੜੇ ਝਾੜੂ ਵਾਲਿਆਂ ਨੇ ਇਹਨਾਂ ਵੀ ਵਾਅਦਾ ਕੀਤਾ ਹੈ। ਕਈ ਸਮਾਂ ਵੀ ਚਾ ਜਾਂਦੇ ਆ ਇੱਥੇ, ਜਿਵੇਂ ਕਿਸੇ ਦਿਨ ਗੁਟਕੇ ਦੀ ਸਹੁੰ ਚਾਹੀਏ ਕੈਪਟਨ ਨੇ
ਪੁਲ ਤੁਹਾਡਾ ਬਣਾ ਕੇ। ਹੂੰ ਹੂੰ।
ਕੁਛ ਕਰਸਾ ਇੱਕ, ਪਰ ਜਿਸ ਬਣ ਜਾਂਦੇ ਨੇ ਉਸ ਕੋਈ ਨਹੀਂ ਆਉਂਦਾ। ਇਹ ਮਜਬੂਰੀਆਂ ਇਸ ਏਰੀਏ ਨੂੰ ਬਹੁਤ ਇੰਦੀ ਜ਼ਿਆਦਾ ਹੈ।
ਠੀਕ।
ਸੁਖਵਿੰਦਰ ਸਿੰਘ ਜੀ।
ਪੰਦਰ ਸਿੰਘ ਜੀ, ਜਿਹੜੇ ਪੁਲ ਦੀ ਆ ਦਰਿਆ ਦੇ ਵਿੱਚ ਸਮੱਸਿਆ ਆ ਰਹੀ, ਕੀ ਸਮੱਸਿਆ?
ਸਮੱਸਿਆ ਵੇਖੋ ਜੀ, ਤੁਹਾਡੇ ਸਾਹਮਣੇ ਹੀ ਸਾਰਾ ਕੁਝ। ਕਿਸਾਨ ਬਹੁਤ ਦੁਖੀ ਆ ਸਾਰੇ। ਫਸਲ ਕਣਕ ਦੀ ਫਸਲ ਬਿਲਕੁਲ ਪੱਕ ਕੇ ਤਿਆਰ ਹੋ ਚੁੱਕੀ ਆ ਤੇ ਕਿਸਾਨ ਦੀ ਫਸਲ ਕੱਟੀ ਨਹੀਂ ਜਾ ਰਹੀ। ਹੁਣ ਪਾਣੀ ਅੱਜ ਥੋੜਾ ਜਿਹਾ ਘਟਿਆ, ਬਹੁਤ ਜ਼ਿਆਦਾ ਪਾਣੀ ਸੀ ਪਹਿਲਾਂ। ਇਹਨਾਂ ਦਾ ਇੱਕ ਟਰੈਕਟਰ ਟਰਾਲੀ ਕਣਕ ਸਮੇਤ ਰੁੜ ਚੁੱਕਿਆ।
ਇਹ ਕਿਸ ਤਰ੍ਹਾਂ ਦੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ?
ਮੁਸੀਬਤਾਂ ਵੇਖੋ, ਕਿਸਾਨ ਤਾਂ ਪਹਿਲਾਂ ਹੀ ਮਤਲਬ ਇੰਨਾ ਦਬਿਆ ਹੋਇਆ ਹੈ ਕਿ ਉੱਤੋਂ ਕੁਦਰਤੀ ਮਾਰ ਪੈ ਰਹੀ ਆ। ਜਿੱਦਾਂ ਹੁਣ ਇਹ ਦਰਿਆ ਹੈ, ਦਰਿਆ ਦੇ ਉੱਤੇ ਪੁਲ ਹੈ ਨਹੀਂਗਾ ਕੋਈ ਵੀ, ਵਿੱਚੋਂ ਦੀ ਲੰਘ ਕੇ ਜਾਂਦੇ, ਰਿਸਕ ਲੈ ਕੇ ਜਾਂਦੇ, ਆਪਣੀ ਜਾਨ ਤਲੀ ਤੇ ਰੱਖ ਕੇ ਜਾਂਦੇ ਨੇ।
ਜਾਨ ਝੋਖੇ ਚ ਲੈਂਦੇ ਨੇ।
ਬਿਲਕੁਲ ਬਿਲਕੁਲ ਜੀ।
ਤੇ ਕਿਸ ਤਰ੍ਹਾਂ ਦੀਆਂ ਇੱਥੇ ਨੁਕਸਾਨ ਵੀ ਕਈ ਚੱਕੋ ਹੋ ਚੁੱਕੇ ਨੇ ਲੋਕਾਂ ਦੇ।
ਬਿਲਕੁਲ ਨੁਕਸਾਨ। ਕੱਲ ਪਰਸੋਂ ਦੀ ਗੱਲ ਹੈ, ਇੱਕ ਟਰੈਕਟਰ ਟਰਾਲੀ ਕਣਕ ਭਰੀ ਦੀ ਭਰੀ ਹੋਈ ਉਹ ਰੁੜ ਗਈ ਆ। ਵਿਚਾਰਾ ਗਰੀਬ ਪਹਿਲੇ ਹੀ ਮਰਿਆ ਹੋਇਆ ਤੇ ਟਰਾਲੀ ਕਣਕ ਦੀ ਜਿਹਦੀ ਰੁੜ ਗਈ, ਉਹਦੇ ਪੱਲੇ ਕੀ ਹੈਗਾ?
ਹੁਣ ਵਿਧਾਇਕਾਂ ਤੋਂ ਕੀ ਮੰਗ ਕਰਨਾ ਚਾਹੋਗੇ?
ਮੈਂ ਤਾਂ ਇੱਕਾਂ ਤੋਂ ਮੰਗ ਇਹੀ ਕਰਦੇ ਆ ਵੀ ਇੱਥੇ ਜਲਦ ਤੋਂ ਜਲਦ ਪੁਲ ਬਣਾਇਆ ਜਾਏ ਤੇ ਇਹਨਾਂ ਦੀ ਸਮੱਸਿਆ ਦਾ ਹੱਲ ਇਹੀ ਆ ਵੀ 3-4 ਹਜ਼ਾਰ ਏਕੜ ਜ਼ਮੀਨ ਆ ਦੋ ਤਿੰਨਾਂ ਪਿੰਡਾਂ ਦੀ।
ਰਮੇਸ਼ ਸਿੰਘ।
ਰਮੇਸ਼ ਜੀ, ਕਿੱਥੇ ਜਾ ਰਹੇ ਹੋ ਹੁਣ? ਪੁਲ ਨਾ ਹੋਣ ਕਾਰਨ ਕਿੰਨੀਆਂ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ?
ਸਰ, ਪਰੇਸ਼ਾਨੀਆਂ ਤਾਂ ਬਹੁਤ ਨੇ। ਨਦੀ ਹੈ, ਦਰਿਆ ਹੈ, ਡੁੱਬ ਤੇ ਲੰਘੀ ਦਾ। ਇੱਕ ਆਦਮੀ ਵੀ ਅੱਗੇ 2 ਸਾਲ ਹੋ ਗਏ ਮਰ ਗਿਆ। ਵਿੱਚ ਪਾਣੀ ਬਹੁਤ ਆਉਂਦਾ, ਹੁਣ ਹੀ ਅੱਜ ਹੀ ਘਟਿਆ, ਅੱਗੇ ਤਾਂ ਬਹੁਤ ਦਿੱਕਤ ਹੋ ਗਈ ਆ। ਟਰਾਲੀ ਵਿੱਚ ਡੁੱਬ ਗਈ ਸੀ ਅੱਗੇ ਤੇ ਮਸੇ ਮੁਸ਼ਕਲ ਨਾਲ ਕੱਢੀ ਜੇਸੀਬੀ ਨਾਲ। ਕਣਕ ਵੀ ਸਾਰੀ ਲੁੜ ਗਈ। ਕੀ ਕਰੇ ਬੰਦਾ? ਅੱਜ ਪਾਣੀ ਘਟਿਆ ਹੈ ਤੇ ਆਹ ਹੁਣ ਤਾਂ ਕਰਕੇ ਆ ਟਰਾਲੀਆਂ ਪਾਰ ਚੱਲੇ ਆ, ਪਾਣੀ ਘਟਣ ਕਾਰਨ ਹੁਣ, ਨਹੀਂ ਤਾਂ ਅੱਗੇ ਮੁਸ਼ਕਲ ਬਹੁਤ ਸੀ ਜ਼ਿਆਦਾ। ਹਾਂ।
ਜੀ, ਕਿੰਨਾ ਟਾਈਮ ਹੋ ਗਿਆ ਇਸ ਪਿੰਡ ਵਿੱਚ ਇਹ ਪੁਲ ਨਾ ਹੋਣ ਕਾਰਨ?
ਇਹ ਸਰ 40 ਕੁ ਸਾਲ ਹੋ ਗਿਆ ਹੈ, ਪੁਲ ਕੋਈ ਨਹੀਂ ਹੈ ਸੀ।
ਹੂੰ ਠੀਕ।
40 ਸਾਲ ਹੋ ਗਿਆ। ਹਮ ਪਾਰ ਪੈਲੀਆਂ ਪੱਟੀਆਂ ਨੇ। ਉਦਾਂ ਦਾ ਜੋ ਆਂਦੇ ਸੀ ਸਰਕਾਰਾਂ ਆਂਦੇ ਹਾਂ, ਸਵਾਲ ਕਰਦੇ ਸੀ, ਪੁਲ ਸਾਨੂੰ ਚਾਹੀਦੀ, ਪੁਲ ਪਾਉਂਦੇ ਹੀ ਨਹੀਂ ਸੀ।
ਹੂੰ ਹੂੰ
ਤਾਂ ਟਰਾਲੀ ਵਿੱਚ ਕਣਕ ਦੀ ਡੁੱਬ ਗਈ, ਸਾਰੀ ਲੁੜ ਗਈ।
ਹੂੰ ਹੂੰ ਹੂੰ।
ਜੇਸੀਬੀ ਨਾਲ ਫਿਰ ਕੱਢੀ ਟਰਾਲੀ।
ਹੁਣ ਤੁਸੀਂ ਕੀ ਮੰਗ ਕਰਨੀ ਚਾਹੋਗੇ?
ਹਾਂਜੀ,
ਹੁਣ ਕੀ ਮੰਗ ਕਰਨੀ ਚਾਹੋਗੇ ਸਰਕਾਰ ਤੋਂ?
ਹੁਣ ਤਾਂ ਪੁਲ ਪਵੇ ਤਾਂ ਫੇਰ ਇਹ ਸਾਨੂੰ ਤਾਂ ਫਾਇਦਾ ਹੈ। ਚਾਰਾ ਪਿੰਡਾ ਰਕਬਾ ਹੈ ਪੈਲੀ ਦਾ, ਚਾਰਾ ਪਿੰਡਾ।
ਠੀਕ। ਠੀਕ।
ਹਾਂਜੀ।
ਬਹੁਤ ਜ਼ਿਆਦਾ ਸਰ।
ਹੁਣ ਤੁਸੀਂ ਕਿੱਥੇ ਜਾ ਰਹੇ ਹੋ?
ਹੁਣ ਅਸੀਂ ਖੇਤ ਜਾ ਰਹੇ ਹਾਂ ਸਰ।
ਖੇਤ ਜਾ ਰਹੇ ਹੋ, ਰੋਜ਼ਾਨਾ ਹੀ ਇੱਦਾਂ ਜਾਂਦੇ ਹੋ?
ਹਾਂਜੀ ਹਾਂਜੀ ਸਰ।
ਕੀ ਮੰਗ ਕਰਨੀ ਚਾਹੋਗੇ ਸਰਕਾਰ ਤੋਂ?
ਅਸੀਂ ਪੁਲ ਦੀ ਮੰਗ ਕਰਨੀ ਚਾਹੁੰਦੇ ਹਾਂ ਸਰ,
ਠੀਕ।
ਪੁਲ ਸਾਨੂੰ ਮਿਲ ਜਾਵੇ, ਕਿਉਂ ਸਾਡੀ ਖੇਤੀ ਜਦੋਂ 6 ਮਹੀਨੇ ਲਾਈਦਾ ਹੈ ਤੇ 6 ਮਹੀਨਿਆਂ ਵਿੱਚ ਡੁੱਬ ਜਾਂਦੀ ਏ, ਸਾਨੂੰ ਵੀ ਮੁਆਵਜ਼ਾ ਵੀ ਨਹੀਂ ਮਿਲਦਾ।
ਹੂੰ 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 ਹੂੰ
ਜਿਹੜੇ ਸੁੱਕ ਤੇ ਨੇ ਉਹਨਾਂ ਨੂੰ ਮਿਲ ਜਾਂਦਾ, ਸਾਨੂੰ ਕੁਛ ਨਹੀਂ ਮਿਲਦਾ ਸਰ।
ਹੂੰ ਤੇ ਹੁਣ ਤੁਸੀਂ ਛੋਟੇ ਛੋਟੇ ਬੱਚੇ ਲੈ ਕੇ ਦਰਿਆ ਦੇ ਵਿੱਚੋਂ ਦੀ ਲੰਘ ਕੇ ਜਾ ਰਹੇ ਹੋ?
ਸਾਨੂੰ ਇਹ ਮੁਸ਼ਕਲਾਂ ਨੇ ਜੀ। ਹਾਂਜੀ ਹਾਂਜੀ, ਵਿੱਚੋਂ ਦੀ।
ਠੀਕ।
ਕੱਲ੍ਹ ਵੀ ਅਸੀਂ ਐਵੇਂ ਗਏ ਸੀ, ਸਾਡਾ ਰੇੜਾ ਡੁੱਬ ਗਿਆ ਸੀ, ਡੁੱਬ ਗਿਆ ਸੀ।
ਠੀਕ।
ਸਾਨੂੰ ਪੁਲ ਚਾਹੀਦੀ ਹੈ।
ਠੀਕ।
ਇਹ ਤੁਸੀਂ ਹੱਥ 'ਚ ਡੋਲੂ ਫੜਿਆ ਹੈ, ਦਾਤੀ ਫੜੀ, ਕਿੱਥੇ ਚੱਲੇ ਹੋ?
ਅਸੀਂ ਕਣਕ ਕੱਟਣ ਚੱਲੇ ਵੀ।
ਕਿੱਥੇ ਚੱਲੇ ਹੋ ਕੰਡੋ? ਦਰਿਆ ਤੋਂ ਪਾਰ?
ਦਰਿਆ ਤੋਂ ਪਾਰ ਚੱਲੇ।
ਹੁਣ ਦਰਿਆ 'ਚ ਪਾਣੀ ਆ ਗਿਆ, ਕਿਵੇਂ ਜਾਓਗੇ?
ਹੁਣ ਬੜੀ ਮੁਸ਼ਕਲ ਹੈ ਸਾਨੂੰ ਹੁਣ।
ਕੋਈ ਬੇੜੀ ਦਾ ਪ੍ਰਬੰਧ ਹੈਗਾ?
ਕੁਛ ਵੀ ਨਹੀਂ ਹੈਗਾ।
ਕਿਸ ਤਰ੍ਹਾਂ ਜਾਓਗੇ ਪਾਰ ਫਿਰ?
ਅਸੀਂ ਹੁਣ ਇਵੇਂ ਰੇੜਿਆਂ ਤੇ ਡੁੱਬ ਲੋੜ ਤੇ ਜਾਵਾਂ ਤੇ ਹੁਣ ਕਿਸ ਤਰ੍ਹਾਂ ਜਾਣਾ? ਤੇ ਤਾਰ ਤੇ ਜਾਂਦੇ ਰੇੜਿਆਂ ਦੇ ਨਾਲ।
ਤੁਹਾਡੇ ਪਿੰਡ ਦਾ ਸੁਣਿਆ ਕਿ ਟਰੈਕਟਰ ਟਰਾਲੀ ਡੁੱਬ ਚੁੱਕਿਆ ਜੀ,
ਹਾਂ, ਇੱਕ ਟਰੇਲਰ ਟਰਾਲੀ ਡੁੱਬਾ ਚ।
ਬੰਦੇ ਬਚ ਗਏ?
ਹਾਂ, ਬੰਦੇ ਬਚ ਗਏ ਨੇ, ਮਸਾਂ ਬਚੇ ਨੇ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਪੁਲ ਦੀ ਮੰਗ ਕਰਨੇ ਆ।
ਪੁਲ ਬਣਾ ਕੇ ਤਾਂ ਫਿਰ ਜੀਵਨ ਸੌਖਾ ਹੋ ਜਾਊਗਾ।
ਹਾਂ, ਸੌਖਾ।
Ferozpur ਤੋਂ ਪੱਤਰਕਾਰ ਸੁਖਚੈਨ ਸਿੰਘ ਦੀ ਰਿਪੋਰਟ।